ਦੇਖ ਲਿਓ ਫੇਸਬੁੱਕਾਂ ਤੇ, ਅਸੀਂ ਕਿਤੇ ਨਾ ਕਿਤੇ ਮੁਜ਼ਾਹਰੇ ਕਰਾਂਗੇ। ਸਾਡੀ ਪਾਰਟੀ ਦਲ ਖਾਲਸਾ ਰਲ ਕੇ ਆ ਹੁਣ ਪੰਦਰਾਂ ਅਗਸਤ ਨੂੰ ਕੀਤਾ ਤਰਨ ਤਾਰਨ। ਤੁਸੀਂ ਫੇਸਬੁੱਕਾਂ ਨਾਲ ਜੁੜ ਜਾਓ, ਮੇਰੇ ਨਾਲ ਜੁੜ ਜਾਓ, ਕਿਸੇ ਨਾਲ ਜੁੜ ਜਾਓ, ਜਦੋਂ ਤੁਹਾਨੂੰ ਪਾਰਟੀ ਦੀ ਖਬਰ ਮਿਲਦੀ ਰਿਹਾ ਕਰੋ ਵੀ ਸਾਡੀਆਂ ਐਕਟੀਵਿਟੀਜ਼ ਕੀ ਨੇ, ਕਿਉਂ ਨੇ। ਮੈਂ ਕਿਉਂ ਲਫ਼ਜ਼ ਜਾਣ ਕੇ ਕਹਿਣਾ ਵੀ ਅਸੀਂ ਐਵੇਂ ਨਹੀਂ ਕੋਈ ਐਕਟੀਵਿਟੀ ਕਰਦੇ, ਉਹਦਾ ਕੋਈ ਕਾਰਨ ਹੈ, ਤੇ ਜਦੋਂ ਤੱਕ ਉਹ ਕਾਰਨ ਖਤਮ ਨਹੀਂ ਹੁੰਦਾ ਅਸੀਂ ਉਹ ਕਾਰਵਾਈਆਂ ਕਰਦੇ ਹਾਂ। ਕਦੇ ਖਾੜਕੂਵਾਦ ਸੀਗਾ, ਅਸੀਂ ਉਹਦਾ ਕੰਮ ਕੀਤਾ, ਹੁਣ ਅਸੀਂ ਦੂਜੇ ਤਰੀਕੇ ਕਰ ਰਹੇ ਹਾਂ ਲੋਕਤੰਤਰੀ ਤਰੀਕੇ ਨਾਲ, ਪਰ ਅਸੀਂ ਪਿੱਛੇ ਤਾਂ ਨਹੀਂ ਹਟੇ, ਕਿਉਂਕਿ ਸਾਡੇ ਸ਼ਹੀਦ ਗੁਰੂ ਅਰਜਨ ਸਾਹਿਬ ਵੀ ਹੈਗੇ ਨੇ, ਸਾਡੇ ਯੋਧੇ ਸਾਡੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਹੈਗੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਹੈਗੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਵੀ। ਇਹ ਸਾਰੇ ਦਸਾਂ ਗੁਰੂ ਸਾਹਿਬਾਨ ਦਾ ਤਰੀਕਾ ਅੱਡ ਅੱਡ ਹੋ ਸਕਦਾ ਹੈ, ਪਰ ਉਹਨਾਂ ਦੀ ਜਿਹੜੀ ਸੁਰ ਸੀ ਉਹ ਇੱਕੋ ਸੀ। ਸਾਡੀ ਅਣਖ, ਸਾਡੀ ਇੱਜ਼ਤ, ਸਾਡੀ ਗੈਰਤ ਜਿੱਦਾਂ ਬਰਕਰਾਰ ਰਹੂਗੀ ਅਸੀਂ ਉੱਦਾਂ ਰਹਾਂਗੇ। ਚਲੋ ਇਹ ਹੁਣ ਬਹੁਤ ਲੰਮਾ ਹੋ ਜਾਊਗਾ, ਮੈਂ ਅੱਗੇ ਚੱਲਦਾ। ਉਸ ਲੜਾਈ 'ਚ ਜਦੋਂ ਅਸੀਂ ਆਪਣੇ ਆਪ ਨੂੰ ਘਿਰਿਆ ਸਮਝਿਆ, ਉਦੋਂ ਸਰਦਾਰ ਕਪੂਰ ਸਿੰਘ ਵੀ ਜਿਉਂਦੇ ਸੀ, ਹੋਰ ਲੀਡਰ ਵੀ ਸੀ। ਉਹਨਾਂ ਨੇ ਫੈਸਲਾ ਕੀਤਾ, ਯਾਰ ਐਂ ਤਾਂ ਫਿਰ ਅਸੀਂ ਘੁੱਟ ਕੇ ਮਰ ਜਾਵਾਂਗੇ, ਇੰਨੀ ਵੱਡੀ ਗਿਣਤੀ 'ਚ ਸਾਡੀ ਕੀ ਵੁੱਕਤ ਹੈ। ਅੱਜ ਇੱਕ ਸੌ ਚਾਲੀ ਕਰੋੜ ਹੈ, ਅਸੀਂ ਹੈਗੇ ਹਾਂ ਡੇਢ ਦੋ ਕਰੋੜ ਜਿਹੜੇ ਇਸ ਮੁਲਕ 'ਚ, ਇੱਥੇ ਪੰਜਾਬ 'ਚ ਵਸਦੇ ਹਾਂ ਜਾਂ ਇਸ, ਇਸ ਦੇਸ਼ 'ਚ ਵਸਦੇ ਹਾਂ, ਬਾਕੀ ਚਲੋ ਅੱਡ ਅੱਡ ਦੇਸ਼ਾਂ 'ਚ ਕੋਈ ਨਾ ਕੋਈ ਰਹਿੰਦੇ ਹਾਂ ਅਸੀਂ। ਇੱਕ ਸੌ ਚਾਲੀ ਕਰੋੜ ਜਾਂ ਇੱਕ ਸੌ ਤੀਹ ਕਰੋੜ ਜਾਂ ਇੱਕ ਸੌ ਵੀਹ ਕਰੋੜ ਜਾਂ ਸੌ ਕਰੋੜ ਕਹਿ ਲਓ ਮੁਸਲਮਾਨਾਂ ਨੂੰ ਕੱਢ ਕੇ, ਕ੍ਰਿਸਚਨਾਂ ਨੂੰ ਕੱਢ ਕੇ, ਜੇ ਸੌ ਕਰੋੜ ਬੰਦੇ ਦੇ ਮੁਕਾਬਲੇ ਅਸੀਂ ਕਿਹੜਾ ਕਾਨੂੰਨ ਬਣਾ ਲਾਂਗੇ ਪਾਰਲੀਮੈਂਟ 'ਚ? ਸਾਨੂੰ ਕੁਝ ਆਪਣਾ ਅੱਡ ਕਰਨਾ ਪਊਗਾ, ਸਾਡਾ, ਸਾਡੇ ਅਧਿਕਾਰ ਸੁਰੱਖਿਅਤ ਹੋਣੇ ਚਾਹੀਦੇ ਨੇ। ਉਹ ਲੜਾਈ ਲੜਨ ਵਾਸਤੇ ਸਾਡੇ ਉਸ ਵਕਤ ਦੇ ਲੀਡਰਾਂ ਨੇ ਪੰਜਾਬ ਸੂਬੇ ਦਾ ਸੋਚਿਆ ਕਿ ਜਿੱਥੇ ਸਿੱਖਾਂ ਦੀ ਬਹੁ ਗਿਣਤੀ ਹੈ ਅਸੀਂ ਉਹਨੂੰ ਅੱਡ ਕਰ ਲੈਂਦੇ ਹਾਂ, ਵੀ ਘੱਟੋ ਘੱਟ ਉੱਥੇ ਤਾਂ ਸਾਡਾ ਰਾਜ ਹੋਵੇ। ਮੇਰੇ ਅਕਲ ਮੁਤਾਬਕ ਉਹ, ਉਹ ਵੀ ਸਾਡੇ ਪੁਰਖਿਆਂ ਦੀ ਸੰਤਾਲੀ ਤੋਂ ਬਾਅਦ ਫਿਰ ਦੁਬਾਰਾ ਗਲਤੀ ਸੀ। ਜੇ ਅਸੀਂ ਲੈਣ ਵਾਸਤੇ ਤੁਰੇ ਸੀ, ਅਸੀਂ ਸੋਲਾਂ ਸਾਲ, ਥੋੜ੍ਹਾ ਸਮਾਂ ਨਹੀਂ ਹੁੰਦਾ, ਸੋਲਾਂ ਸਾਲ ਮੋਰਚਾ ਲਾਇਆ ਪੰਜਾਬੀ ਸੂਬੇ ਦਾ, ਉੱਨੀ ਸੌ ਪੰਜਾਹ ਬਵੰਜਾ ਤੋਂ ਲੈ ਕਰਕੇ ਛਿਆਹਠ ਤੱਕ। ਛਿਆਹਠ 'ਚ ਫੈਸਲਾ ਹੋਇਆ ਵੀ ਆਹ ਜਿਹੜੇ ਇਲਾਕੇ ਨੇ ਇਹ ਪੰਜਾਬ ਬਣਾ ਦਿਓ। ਉਹਦਾ ਆਧਾਰ ਕੀ ਸੀ? ਉਹਦਾ ਆਧਾਰ ਸੀ ਜਿਹੜੇ ਪੰਜਾਬੀ ਬੋਲਦੇ ਇਲਾਕੇ ਨੇ ਉਹ ਪੰਜਾਬ ਬਣਾ ਦਿਓ। ਅੰਬਾਲਾ ਵੀ ਪੰਜਾਬੀ ਬੋਲਦਾ ਸੀ, ਕਰਨਾਲ ਵੀ ਪੰਜਾਬੀ ਬੋਲਦਾ ਸੀ, ਸਰਸਾ ਵੀ ਪੰਜਾਬੀ ਬੋਲਦਾ ਸੀ, ਗੰਗਾਨਗਰ ਤੱਕ ਵੀ ਪੰਜਾਬੀ ਬੋਲਦਾ ਸੀ, ਕਾਂਗੜਾ ਵੀ ਪੰਜਾਬੀ ਬੋਲਦਾ ਸੀ। ਉਹ ਬਾ-, ਚੰਡੀਗੜ੍ਹ ਤਾਂ ਹੈ ਹੀ ਹੈ ਵਿੱਚ, ਉਹ ਬਾਹਰ ਕੱਢ ਕੇ ਸਾਨੂੰ ਅੱਜ ਵਾਲਾ ਪੰਜਾਬ ਦੇ ਦਿੱਤਾ। ਇੱਕ ਬੰਦਾ ਸੀ ਸਿਰਫ, ਯਾਦ ਰੱਖਿਓ, ਦਰਸ਼ਨ ਸਿੰਘ ਫੇਰੂਮਾਨ। ਅੱਜ ਕਿਤਾਬਾਂ 'ਚ ਤਾਂ ਉਹਦਾ ਨਾਂ ਕਿਤੇ ਕਿਤੇ ਮਿਲ ਜਾਂਦਾ ਹੈ, ਪਰ ਸਾਡੀਆਂ ਯਾਦਾਂ 'ਚ ਉਹਦਾ ਨਾਂ ਕੱਢਤਾ। ਦਰਸ਼ਨ ਸਿੰਘ ਫੇਰੂਮਾਨ ਨੇ ਕਿਹਾ ਜੋ ਆਪਾਂ ਮੰਗਿਆ ਸੀ ਉਹ ਤਾਂ ਮਿਲਿਆ ਨਹੀਂ, ਅਸੀਂ ਇਹ ਪੰਜਾਬ ਸਵੀਕਾਰ ਕਿਉਂ ਕਰੀਏ ਜਿਹਦੇ ਵਿੱਚ ਚੰਡੀਗੜ੍ਹ ਵੀ ਨਹੀਂ ਹੈਗਾ? ਉਹਨੇ ਭੁੱਖ ਹੜਤਾਲ ਰੱਖਤੀ ਵੀ ਜਾਂ ਤਾਂ ਸਾਨੂੰ ਉਹ ਪੰਜਾਬ ਦਿਓ ਜਿਹੜਾ ਪੰਜਾਬ ਅਸੀਂ ਮੰਗਿਆ ਸੀ, ਤੇ ਜਾਂ ਫਿਰ ਅਸੀਂ ਨਹੀਂ ਲੈਂਦੇ, ਸਾਡਾ ਚੱਲਦਾ ਮੋਰਚਾ। ਪਰ ਬਾਕੀ ਲੀਡਰਾਂ ਨੂੰ ਭੁੱਖ ਸੀਗੀ ਦੂਜੀ, ਉਹਨਾਂ ਨੇ ਹਾਂ ਕਰਤੀ, ਉਹ ਇਕੱਲਾ ਰਹਿ ਗਿਆ। ਪਰ ਉਹ ਬੰਦਾ ਯਾਦ ਰੱਖੋ, ਚੁਹੱਤਰ ਦਿਨ ਭੁੱਖਾ ਰਹਿ ਕੇ ਸਵਰਗਵਾਸ ਹੋਇਆ। ਮੈਂ ਉਹਨੂੰ ਸ਼ਹੀਦ ਕਹਿੰਦਾ ਕਿਉਂਕਿ ਉਹ ਕਿਸੇ ਸਾਂਝੇ ਮਕਸਦ ਲਈ ਗਿਆ। ਬੇਸ਼ੱਕ ਇਹ ਤਰੀਕਾ ਸਿੱਖਾਂ ਦੇ ਵਿੱਚ ਪ੍ਰਵਾਨਿਤ ਨਹੀਂ, ਪਰ ਉਹ ਕਹਿੰਦਾ ਹੁਣ ਮੈਂ ਇਕੱਲਾ ਕਰਾਂ ਕੀ, ਮੈਂ ਆਪਣਾ ਰੋਸ ਤਾਂ ਪ੍ਰਗਟ ਕਰਨਾ ਹੈ। ਦਰਸ਼ਨ ਸਿੰਘ ਫੇਰੂਮਾਨ ਫਿਰ ਚੜ੍ਹਾਈ ਕਰ ਗਿਆ, ਛਿਆਹਠ ਆ ਗਿਆ, ਇਹ ਸੂਬਾ ਮਿਲ ਗਿਆ। ਉਹ ਸੂਬੇ ਮਿਲਣ ਨਾਲ ਕੀ ਹੋਇਆ? ਸਾਡੇ ਪਾਣੀਆਂ ਦਾ ਹੱਕ ਸਾਡੇ ਕੋਲੋਂ ਚਲਾ ਗਿਆ। ਉਹ ਕਹਿੰਦੇ ਜੀ ਪਹਿਲਾਂ ਇਹ ਸੂਬਾ ਇੱਕੋ ਸੀਗਾ, ਪਾਣੀ ਤੁਹਾਡੇ ਸਾਂਝੇ ਸੀ, ਹੁਣ ਸੂਬੇ ਬਣ ਗਏ ਤਿੰਨ, ਚੌਥਾ ਚੰਡੀਗੜ੍ਹ, ਹਰਿਆਣਾ ਬਣ ਗਿਆ, ਇਹਦੇ ਵਿੱਚੋਂ ਹੀ ਹਿਮਾਚਲ ਬਣ ਗਿਆ, ਪੰਜਾਬ ਬਣ ਗਿਆ, ਚੰਡੀਗੜ੍ਹ ਬਣ ਗਿਆ। ਹੁਣ ਤਾਂ ਪਾਣੀ ਵੰਡ ਕੇ ਦੇਵਾਂਗੇ, ਹੁਣ ਅਧਿਕਾਰ ਤੁਹਾਡਾ ਨਹੀਂ ਰਿਹਾ, ਹੁਣ ਅਧਿਕਾਰ ਸੈਂਟਰ ਦਾ ਹੋ ਗਿਆ, ਕਿਉਂਕਿ ਹੁਣ ਚਾਰ ਸੂਬੇ ਹੋ ਗਏ। ਇੱਦਾਂ ਕਹਿ ਕੇ ਸਾਡਾ ਹੱਕ ਪਾਣੀਆਂ ਦਾ ਖੋਹ ਲਿਆ, ਅੱਗੇ ਹੁਣ ਤੱਕ ਖੋਹੀ ਜਾਂਦੇ ਨੇ। ਪੰਜਾਬੀ ਬੋਲਦੇ ਇਲਾਕੇ ਸਾਡੇ ਤੋਂ ਖੋਹ ਲਏ, ਕਿਉਂਕਿ ਸਾਰੇ ਮੁਲਕ ਦੇ ਵਿੱਚ ਸੂਬੇ ਬਣੇ ਜ਼ੁਬਾਨ ਦੇ ਆਧਾਰ ਤੇ। ਮਹਾਰਾਸ਼ਟਰਾ ਮਰਾਠੀ ਬੋਲਣ ਵਾਲੇ ਮਹਾਰਾਸ਼ਟਰਾ ਬਣ ਗਏ, ਗੁਜਰਾਤੀ ਬੋਲਣ ਵਾਲੇ ਗੁਜ- ਉੱਥੇ ਤਾਂ ਕੋਈ ਮੋਰਚੇ ਲੱਗੇ ਹੀ ਨਹੀਂ। ਉੜੀਸਾ ਉੜੀਆ ਬੋਲਣ ਵਾਲੇ ਉੜੀਸਾ ਬਣ ਗਏ, ਕੰਨੜ ਬੋਲਣ ਵਾਲੇ ਕਰਨਾਟਕਾ ਬਣ ਗਏ। ਸਾਰੇ ਭਾਸ਼ਾ ਦੇ ਆਧਾਰ ਤੇ ਬਣੇ ਨੇ। ਪਰ ਜਦੋਂ ਤੁਹਾਡੀ ਵਾਰੀ ਆਈ, ਤੁਹਾਨੂੰ ਮੋਰਚੇ ਲਾਣੇ ਪਏ, ਫਿਰ ਵੀ ਅੱਧੇ ਕੱਟ ਕੇ ਦੇਤੇ, ਪੰਜਾਬੀ ਪਰਲੇ ਬੋਲਦੇ ਨੇ, ਦੇਤਾ ਉਰਲਾ ਪਾਸਾ। ਸੋ ਇਹ ਸਾਰੀਆਂ ਗੱਲਾਂ ਛਿਆਹਠ ਤੱਕ। ਫਿਰ ਕੌਮ ਬੈਠੀ, ਉੱਨੀ ਸੌ ਤਿਹੱਤਰ ਦੇ ਵਿੱਚ ਕੌਮ ਨੇ ਫਿਰ ਫੈਸਲਾ ਕੀਤਾ ਕਿ ਅਨੰਦਪੁਰ ਦੇ ਨਾਂ ਦੇ ਉੱਤੇ ਇੱਕ ਮਤਾ ਪਾਸ ਕੀਤਾ, ਜਿਹਨੂੰ ਅੱਜ ਵੀ ਅਸੀਂ ਅਨੰਦਪੁਰ ਦਾ ਮਤਾ ਕਹਿੰਦੇ ਹਾਂ। ਪੜ੍ਹ ਕੇ ਦੇਖੋ ਜ਼ਰੂਰ, ਕਦੇ ਨਾ ਕਦੇ ਮੇਰੇ ਤੋਂ ਮੰਗ ਲਿਓ, ਮੈਂ ਫੋਟੋ ਕਾਪੀਆਂ ਕਰਾ ਕੇ ਤੁਹਾਨੂੰ ਦੇ ਦੂੰਗਾ ਵੀ ਅਨੰਦਪੁਰ ਦਾ ਮਤਾ ਹੈ ਕੀ ਸੀ, ਜਿਹੜਾ ਤੁਹਾਡੀ ਕੌਮ ਨੇ ਫਿਰ ਇਹ ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਹਾਰੇ ਪਏ ਮਹਿਸੂਸ ਕੀਤਾ ਆਪਣੇ ਆਪ ਨੂੰ ਕੌਮੀ ਤੌਰ ਤੇ, ਤਾਂ ਉੱਨੀ ਸੌ ਤਿਹੱਤਰ 'ਚ ਉਹੀ ਸਰਦਾਰ ਕਪੂਰ ਸਿੰਘ ਉਹਨੇ ਫਿਰ ਇੱਕ ਮਤਾ ਪੇਸ਼ ਕੀਤਾ। ਅਨੰਦਪੁਰ ਸਾਹਿਬ ਮੀਟਿੰਗ ਹੋਈ ਸਿੱਖਾਂ ਦੀ, ਅਕਾਲੀਆਂ ਦੀ, ਵੀ ਆਹ ਜਿਹੜੀਆਂ ਗੱਲਾਂ ਨੇ ਜੇ ਤਾਂ ਮੰਨਦੇ ਹੋ ਫਿਰ ਤਾਂ ਅਸੀਂ ਇੰਡੀਆ 'ਚ ਰਹਾਂਗੇ, ਨਹੀਂ ਤਾਂ ਫਿਰ ਅਸੀਂ ਇੰਡੀਆ 'ਚ ਨਹੀਂ ਰਹਿੰਦੇ। ਇਹ ਅਨੰਦਪੁਰ ਦਾ ਮਤਾ ਕਹਿੰਦਾ ਹੈ। ਪੰਜ ਮਹਿਕਮੇ, ਅਨੰਦਪੁਰ ਦੇ ਮਤੇ ਦੀ ਜਿਹੜੀ ਮੇਨ ਗੱਲ ਹੈ ਉਹ ਇਹ ਹੈ ਕਿ ਪੰਜ ਮਹਿਕਮੇ ਸੈਂਟਰ ਆਪਣੇ ਕੋਲ ਰੱਖ ਲਵੇ, ਬਾਕੀ ਸਾਨੂੰ ਸਾਰਾ ਅਧਿਕਾਰ ਹੋਵੇ। ਉਹ ਪੰਜ ਕਿਹੜੇ ਨੇ? ਵਿਦੇਸ਼ ਵਿਭਾਗ, ਕਰੰਸੀ, ਰੇਲਵੇ, ਡਾਕ ਤਾਰ ਤੇ ਇੱਕ ਇਨਕਮ ਟੈਕਸ। ਇਹ ਪੰਜ ਮਹਿਕਮੇ ਸੈਂਟਰ ਦੇ ਹੋਣਗੇ, ਬਾਕੀ ਸਾਰੇ ਅਸੀਂ ਕਿਹੜੀ ਫਸਲ ਉਗਾਉਣੀ ਹੈ, ਉਹਦੇ ਤੇ ਕਿਹੜੀ ਕੀਮਤ ਤੈਅ ਕਰਨੀ ਹੈ, ਕਿਹੜੇ ਮੁਲਕ 'ਚ ਜਾ ਕੇ ਵੇਚਣੀ ਹੈ, ਇਹ ਸਾਰਾ ਸੂਬਾ ਤੈਅ ਕਰੂਗਾ। ਇਹ ਚੀਜ਼ਾਂ ਬਣਾ ਕੇ ਇੱਕ ਅਨੰਦਪੁਰ ਦਾ ਮਤਾ ਪਾਸ ਕਰ ਲਿਆ ਕੌਮ ਨੇ। ਅਠੱਤਰ ਵਿੱਚ ਸੈਂਟਰ ਕਹਿੰਦੀ ਜੀ ਇਹ ਬੜਾ ਸਖਤ ਹੈ, ਇਹ ਤਾਂ ਅੱਡ ਦੇਸ਼ ਹੀ ਬਣ ਗਿਆ, ਇਹਨੂੰ ਢਿੱਲਾ ਕਰੋ। ਅਕਾਲੀਆਂ ਨੇ ਢਿੱਲਾ ਕਰ ਲਿਆ। ਸੰਤ ਜਰਨੈਲ ਸਿੰਘ ਉਸ ਟਾਈਮ ਤੱਕ ਆ ਚੁੱਕੇ ਸੀ। ਤਾਂ ਉਹਨਾਂ ਨੇ ਕਿਹਾ ਵੀ ਜੇ ਹੁਣ ਘੱਟ ਕਰਤਾ, ਨਰਮ ਕਰਤਾ ਨਾ, ਹੁਣ ਇਸ ਤੇ ਫਿਰ ਖੜ੍ਹ ਜਾਓ ਸਾਰੇ। ਫਿਰ ਤੁਹਾਡੇ ਪੁਰਖਿਆਂ ਨੇ ਚਾਰ ਅਗਸਤ ਉੱਨੀ ਸੌ ਇਕਿਆਸੀ ਬਿਆਸੀ ਨੂੰ ਧਰਮਯੁੱਧ ਮੋਰਚੇ ਦੇ ਨਾਂ ਥੱਲੇ ਅਨੰਦਪੁਰ ਦੇ ਮਤੇ ਦੇ ਉੱਪਰ ਇੱਕ ਮੋਰਚਾ ਲਾਇਆ, ਜਿਹਨੂੰ ਕਿਹਾ ਗਿਆ ਧਰਮਯੁੱਧ ਮੋਰਚਾ, ਜਿਹਦੇ ਸੰਤਾਂ ਦੀ ਸ਼ਹੀਦੀ ਹੋਈ ਬਾਅਦ 'ਚ। ਸਾਰੇ ਉਸ ਵਕਤ ਤਾਂ ਮੰਨ ਗਏ। ਇਹਦੀਆਂ ਸਾਈਡ ਦੀਆਂ ਹੋਰ ਕਹਾਣੀਆਂ ਬਹੁਤ ਨੇ, ਮੈਂ ਹਜੇ ਲਮਕਾਉਂਦਾ ਨਹੀਂ, ਉਹ ਵੀ ਜ਼ਰੂਰੀ ਨੇ, ਤੁਹਾਨੂੰ ਸਮਝ ਆਊਗਾ ਵੀ ਇਹ ਸਾਰਾ ਕੁਝ ਹੈ ਕੀ ਸੀ। ਸੰਤ ਜੀ ਨੇ ਉਹਨਾਂ ਦੀ ਗੱਲ ਮੰਨ ਲਈ, ਪਰ ਨਾਲ ਇਹ ਕਹਿਤਾ, ਜਿਸ ਚੀਜ਼ ਦੀ ਅੱਜ ਅਰਦਾਸ ਕਰੋਗੇ ਉਸ ਤੇ ਪੂਰੇ ਹੋਏ ਬਿਨਾਂ ਫਿਰ ਮੋਰਚਾ ਨਹੀਂ ਖਤਮ ਹੁੰਦਾ।